ਅ, ਮਨਦੀਪ ਕਪੂਰਥਲਾ ਸਾਬਕਾ ਕਬੱਡੀ ਖਿਡਾਰੀ, ਖਿਡਾਰੀ ਬਣਿਆ, ਫਿਰ ਅਧਿਆਪਕ ਵੀ, ਫਿਰ ਇਸ ਖੇਤਰ ਦੇ ਵਿੱਚ ਵੀ ਅੱਗੇ ਕੰਮ ਕੀਤੇ, ਹੁਣ ਨਾਮ ਇੱਕ ਰੈਕਟ ਦੇ ਵਿੱਚ, ਇਮੀਗ੍ਰੇਸ਼ਨ ਰੈਕਟ ਦੇ ਵਿੱਚ ਜੁੜ ਰਿਹਾ। ਇਹ ਕੀ ਮਸਲਾ ਹੈ ਜੀ? ਕਿਵੇਂ ਇਸ ਪਾਸੇ ਸਾਰਾ ਇਹ ਮਤਲਬ ਇੱਕ ਖਿਡਾਰੀ ਤੋਂ ਲੈ ਕੇ ਤੇ ਕਹਿ ਲਓ ਕਿ ਇੱਕ ਅਨਾੜੀ ਵਾਲੇ ਪਾਸੇ ਨੂੰ ਕਿਵੇਂ ਚੱਲ ਪਿਆ ਕੰਮ?
ਦੇਖੋ, ਜਿਹੜਾ ਇੰਨੇ ਕੰਮ ਕਰ ਗਿਆ ਉਹ ਅਨਾੜੀ ਤੇ ਨਹੀਂ ਕਿਹਾ ਜਾ ਸਕਦਾ, ਉਹ ਤੇ ਅਫਲਾਤੂਨ ਆ।
ਹੂੰ ਜੀ।
ਕਿ ਕੋਈ ਬੰਦਾ ਆ, ਉਹ ਪਹਿਲਾਂ ਖਿਡਾਰੀ ਆ, ਕਬੱਡੀ ਖੇਡਦਾ ਜਾਂ ਹੈਂਡਬਾਲ ਖੇਡਦਾ, ਫਿਰ ਉਹ ਹੌਲੀ ਹੌਲੀ ਅਧਿਆਪਨ ਕਿੱਤੇ 'ਚ ਆ ਜਾਂਦਾ ਹੈ, ਫਿਰ ਹੌਲੀ ਹੌਲੀ ਉਹ ਆਈਲੈਟਸ ਸੈਂਟਰ ਖੋਲ੍ਹ ਲੈਂਦਾ ਤੇ ਫਿਰ ਉਹ ਬੰਦੇ ਅਮਰੀਕਾ ਪਹੁੰਚਾਉਣੇ ਸ਼ੁਰੂ ਕਰ ਦਿੰਦਾ।
ਹੂੰ ਹੂੰ ਨਹੀਂ, ਅਨਾੜੀ ਇਹ ਹੈ ਨਾ, ਲੋਕਾਂ ਨੂੰ ਲੱਗਦਾ ਨਾ ਕਿ ਇਹ ਕਿਵੇਂ ਖੇਡ ਜੀ ਖੇਡੀ ਜਾਂਦਾ ਹੈ, ਕਦੇ ਉੱਧਰੋਂ ਕਦੇ ਉੱਧਰੋਂ ਕਦੇ ਉੱਧਰੋਂ ਨਾ ਜੀ, ਤੋਂ ਆਪ ਤੋਂ ਹੀ ਕੋਈ ਫੈਸਲਾ ਜਿਹਾ ਨਹੀਂ ਹੋਇਆ ਵੀ ਕਰਨਾ ਕੀ ਹੈ।
ਜਾਂ ਅਨਾੜੀ ਤੇ ਨਹੀਂ ਹੈ ਸਾਹਿਬ, ਇਹ ਤੇ ਅਫਲਾਤੂਨ ਹੈ ਜੀ। ਦੇਖੋ, ਗੱਲ ਇਹ ਆ ਕਿ ਅਸੀਂ ਨਾ ਇੱਕ ਦਿਨ ਗੱਲਾਂ ਕਰਦੇ ਪਏ ਸੀਗੇ ਕਿ ਜਿਹੜਾ ਇਨਸਾਨ ਆ ਨਾ ਇਨਸਾਨ,
ਹੂੰ
ਉਹਦੀ ਪੈਸੇ ਦੀ ਭੁੱਖ ਜਿਹੜੀ ਆ ਨਾ, ਪਹਿਲੀ ਗੱਲ ਤੇ ਉਹ ਸ਼ਾਂਤ ਨਹੀਂ ਹੁੰਦੀ।
ਜੀ।
ਪੈਸੇ ਦੇ ਨਾਲ ਨਾਲ ਬੰਦੇ ਦੇ ਅੰਦਰ ਜਿਹੜਾ ਹੈ ਨਾ ਜ਼ਰੂਰਤਾਂ ਦਾ ਵਾਧਾ ਆਉਂਦਾ ਤੁਰਿਆ ਜਾਂਦਾ ਆਉਂਦਾ ਜਾਂਦਾ।
ਹੂੰ
ਜਿਵੇਂ ਤੁਹਾਡੇ ਘਰ 'ਚ ਪੈਸਾ ਵੜਨਾ ਸਟਾਰਟ ਹੋਏਗਾ ਨਾ, ਤਾਂ ਬਈ ਤੁਹਾਡੀਆਂ ਜ਼ਰੂਰਤਾਂ ਜਿਹੜੀਆਂ ਉਹ ਦੁੱਗਣੀ ਰਫ਼ਤਾਰ ਨਾਲ ਵੜਨਗੀਆਂ ਤੁਹਾਡੇ ਘਰੇ।
ਜੀ, ਦੁੱਗਣੀ ਰਫ਼ਤਾਰ ਨਾਲ ਵੱਧਦੀਆਂ ਨੇ, ਬਿਲਕੁਲ।
ਦੂਜੀ ਚੀਜ਼ ਕਿ ਜੇ ਸ਼ੂਮ ਬਣ ਜਾਓਗੇ, ਪੈਸਾ ਤਦ ਵੀ ਨਹੀਂ ਟਿਕਦਾ।
ਹੂੰ
ਮੈਂ ਦੇਖਿਆ ਕਈ ਸਾਰੀ ਜ਼ਿੰਦਗੀ ਜਿਹੜੇ ਆ ਨਾ ਲੀੜੇ ਵੀ ਚੱਜ ਦੇ ਨਹੀਂ ਪਾਉਂਦੇ, ਪਰ ਪੈਸਾ ਨਾ ਤਾਂ ਉਹ ਆਪ ਵਰਤ ਸਕੇ ਤੇ ਨਾ ਕਿਸੇ ਹੋਰ ਦੇ ਕੰਮ ਆਇਆ, ਐਂ ਹੀ ਚਲਾ ਚੁਲਾ ਜਾਂਦਾ।
ਜੀ। ਹੂੰ ਹੂੰ ਸੰਭਾਲ ਕੇ ਰੱਖਿਆ, ਬਿਲਕੁਲ।
ਉਹ ਰਿਸ਼ਤੇਦਾਰੀ ਠੱਗੀਆਂ ਠੁੱਗੀਆਂ ਮਾਰ ਜਾਂਦੇ ਬਈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਹੂੰ ਜੀ ਜੀ।
ਤੇ ਦੂਜੀ ਚੀਜ਼ ਇਹ ਹੈ ਕਿ ਜੇ ਮੰਨ ਲਓ ਭੁੱਖ ਪਾ ਪੈਸੇ ਦੀ ਸ਼ਾਂਤ ਵੀ ਹੋ ਜਾਵੇ ਤਾਂ ਫਿਰ ਪਾਵਰ ਦੀ ਭੁੱਖ ਹੋ ਜਾਂਦੀ ਹੈ ਬੰਦੇ ਨੂੰ।
ਹੂੰ
ਕਿੰਨਾ ਪੈਸਾ ਕਮਾ ਲਿਆ, ਹੁਣ ਮਿੱਤਲਾਂ ਵਾਂਗੂ ਰਾਜ ਸਭਾ ਦੀ ਟਿਕਟ ਹੀ ਲੈ ਲਈਏ, ਰਾਜ ਸਭਾ ਦੀ ਸੀਟ ਹੀ ਲੈ ਲਈਏ।
ਟਿਕਟ ਹੀ ਲੈ ਲਈ, ਬਿਲਕੁਲ। ਹੂੰ
ਸਰ, ਇਹਨਾਂ ਲੋਕਾਂ ਨੂੰ ਕੀ ਕਮੀ ਹੁੰਦੀ ਹੈ? ਸਿਰਫ ਨਹੀਂ ਨਹੀਂ ਬਸ ਉਹ ਇੱਕ ਮਤਲਬ ਕਿ ਵੀ ਆਈ ਪੀ ਟਰੀਟਮੈਂਟ ਮੁੱਲ ਲੈਣਾ ਸਰ, ਪਾਵਰ ਮੁੱਲ ਲੈਣੀ ਹੈ।
ਮੁੱਕਦਾ ਨਹੀਂ ਇਹ, ਸਟੈਪ ਬਾਈ ਸਟੈਪ ਤੁਰੀਆਂ ਹੀ ਜਾਂਦੀਆਂ ਨੇ ਇੱਛਾਵਾਂ। ਹੂੰ ਜੀ।
ਇੱਕ ਤਾਂ ਲੋਕ ਹੁੰਦੇ ਨਾ ਤੁਹਾਨੂੰ ਪਾਵਰ ਦਿੰਦੇ ਆ, ਇੱਕ ਤੁਸੀਂ ਪਾਵਰ ਨੂੰ ਖਰੀਦਦੇ ਹੋ, ਇੱਕ ਸਰ ਸਲਾਹ ਮਸ਼ਵਰੇ ਦੇ ਨਾਲ ਸਹਿਮਤੀ ਨਾਲ ਹਮ ਬਿਸਤਰ ਹੁੰਦੇ ਹੋ, ਇੱਕ ਜਿਸਮ ਮੁੱਲ ਲਿਆ ਜਾਂਦਾ।
ਹੂੰ ਖਰੀਦਣਾ। ਹੂੰ
ਦੋਨਾਂ 'ਚ ਫਰਕ ਹੈ ਸਰ।
ਜੀ ਜੀ, ਫਰਕ ਹੈ, ਫਰਕ ਹੈ, ਬਿਲਕੁਲ।
ਤੇ ਇਹ ਵੀ ਇਹ ਇਹ ਪਾਵਰ ਇਦਾਂ ਹੀ ਲੈਂਦੇ ਜਿਵੇਂ ਜਿਸਮ ਮੁੱਲ ਲਿਆ ਜਾਂਦਾ।
ਹੂੰ ਜੀ
ਤਾਂ ਮਤਲਬ ਕਿ ਇਨਸਾਨ ਦੇ ਅੰਦਰ ਬਹੁਤ ਇਨਸਾਨ ਨੇ ਸਾਹਿਬ, ਹਰ ਆਦਮੀ 'ਚ ਹੁੰਦਾ ਇੱਕ ਫਕਰ ਫਕੀਰ, ਹਰ ਆਦਮੀ 'ਚ ਇੱਕ ਅਯਾਸ਼ ਹੁੰਦਾ।
ਜੀ। ਹੂੰ ਬਿਲਕੁਲ ਬਿਲਕੁਲ। ਹਰ ਆਦਮੀ 'ਚ ਇੱਕ, ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਇਹ ਇਹ ਸਾਰੀ ਕਹਾਣੀ ਜਿਹੜੀ ਆ ਨਾ, ਚਲੋ ਹੁਣ ਇਹਨੂੰ ਇੱਥੇ ਵਿਰਾਮ ਦਈਏ, ਅਸੀਂ ਹੋਰ ਹੀ ਪਾਸੇ ਤੁਰੇ ਜਾਂਦੇ ਹਾਂ।
ਜੀ।
ਵੀ ਇਨਸਾਨ ਜਿਹੜਾ ਹੈ ਨਾ, ਜਦੋਂ ਗਲਤ ਰਸਤੇ ਤੇ ਤੁਰਦਾ ਉਹਦੀ ਮੱਤ ਮਾਰੀ ਜਾਂਦੀ ਹੈ।
ਹੂੰ
ਇਹ ਬੰਦਾ ਆ ਕੇ ਏਜੰਸੀਆਂ ਨੇ ਚੁੱਕਿਆ ਮੋਗੇ ਵਾਲੀ ਸਾਈਡ ਤੋਂ।
ਜੀ।
ਚੱਕਿਆ ਇਸ ਕਰਕੇ ਆ ਕਿਉਂਕਿ ਅਮਰੀਕਾ ਦੇ ਵਿੱਚੋਂ ਸ਼ਾਇਦ ਇੱਕ ਡਿਪੋਰਟ ਹੋ ਕੇ ਮੁੰਡਾ ਉਤਰਿਆ, ਉਹਦੇ ਪਾਸਪੋਰਟ ਦੇ ਵਿੱਚ ਕਾਲਾ ਮਾਲਾ ਸੀਗਾ, ਚਾਲੀ ਲੱਖ 'ਚ ਸੈਟਿੰਗ ਹੋਈ ਸੀ।
ਹੂੰ। ਜੀ।
ਉਹਨੇ ਕਿਹਾ, ਉਹਨੇ ਨਾਮ ਲਿਆ ਕਿ ਇਹਦੇ ਥਰੂ ਮੈਂ ਜਾ ਰਿਹਾ ਸੀਗਾ।
ਹੂੰ। ਜੀ।
ਉਹ ਹੇਰ ਫੇਰ ਹੋਏਗੀ ਹੋਏਗੀ ਕੋਈ ਉਹ ਟੈਕਨੀਕਲਟੀ ਪਤਾ ਨਹੀਂ ਆਪਾਂ ਨੂੰ ਕੀ ਰਹੀ ਹੋਏਗੀ।
ਹੂੰ।
ਫਿਰ ਉਸ ਤੋਂ ਬਾਅਦ ਜਿਹੜਾ ਇਹ ਜੋੜਿਆ ਮਾਮਲਾ ਉਹਨਾਂ ਨੇ ਹਿਊਮਨ ਟ੍ਰੈਫਿਕਿੰਗ ਦਾ, ਅਮਰੀਕਾ 'ਚ ਤੇ ਵੈਸੇ ਹੀ ਤੁਹਾਨੂੰ ਪਤਾ ਤਰਥੱਲੀ ਮੱਚੀ ਪਈ ਹੈ ਸਰ।
ਜੀ ਬਿਲਕੁਲ, ਇਕੱਲੇ ਟਰੰਪ ਸਾਹਿਬ ਨੇ ਉੱਥੇ ਤਰਥੱਲੀਆਂ ਮਚਾਈਆਂ ਹੋਈਆਂ ਨੇ ਤੇ।
ਅਰੇ ਸਰ, ਟਰੰਪ ਤੇ ਇਦਾਂ ਦਾ ਜਿਵੇਂ ਬਲਵਿੰਦਰ ਫਿੱਡੂ ਮਾੜੇ ਜਾਫੀਆਂ ਚ ਆ ਵੜਿਆ ਹੋਵੇ, ਪਿੱਛੇ ਲੋਕ ਬੈਠੇ ਆ, ਜਾਫੀ ਉਧਰ ਵੀ ਨਹੀਂ ਡਿੱਗ ਸਕਦੇ ਤੇ ਗਾਂਹ ਫਿੱਡੂ ਫਿੱਡੂ ਜਾਨ ਕੀ ਦਿੰਦਾ, ਨੇੜੇ ਆਉਣ ਨਹੀਂ ਦਿੰਦਾ।
ਹੂੰ ਹੂੰ। ਜੀ। ਹੂੰ। ਜਾਣ ਨਹੀਂ ਦਿੰਦਾ। ਜੀ।
ਤਾਂ ਗੱਲ ਇਹ ਆ ਕਿ ਐਸੀ ਹਾਲਤ ਬਣ ਗਈ ਆ। ਤਾਂ ਹੁਣ ਮਤਲਬ ਏਜੰਸੀਆਂ ਨੇ ਇਸ ਨੂੰ ਚੱਕਿਆ ਉਸ ਤੋਂ ਬਾਅਦ, ਤੇ ਇਹਦੇ ਬਾਰੇ ਕਿਹਾ ਜਾਂਦਾ ਕਿ ਪਲੇਅਰ ਸੀਗਾ, ਨੈਸ਼ਨਲ ਪਲੇਅਰ ਸੀਗਾ, ਮਨਦੀਪ ਇਹਦਾ ਨਾਮ ਆ, ਜ਼ਿਲ੍ਹਾ ਇਹਦਾ ਕਪੂਰਥਲਾ, ਠੀਕ ਹੈ ਜੀ।
ਹੂੰ। ਜੀ। ਹੂੰ ਹੂੰ। ਕਪੂਰਥਲਾ ਜੀ।
ਤੇ ਇਸ ਤੋਂ ਇਲਾਵਾ ਇਹ ਸ਼ਾਇਦ ਜਿਹੜੇ ਅਧਿਆਪਕ ਹੁੰਦੇ ਸਰੀਰਕ ਸਿੱਖਿਆ ਦੇ, ਉਹ ਸੀਗਾ, ਨਾਲ ਆਈਲੈਟਸ ਸੈਂਟਰ ਚਲਾਉਂਦਾ ਸੀਗਾ ਤੇ ਨਾਲ ਫਿਰ ਇਹਨੇ ਬੰਦੇ ਟਪਾਉਣੇ ਸਟਾਰਟ ਕਰ ਦਿੱਤੇ।
ਹੂੰ ਹੂੰ।
ਕਹਿੰਦੇ ਕਿ ਅਮਰੀਕਾ 'ਚ ਕਾਫੀ ਗਾਹਕ ਭੇਜੇ ਸੋ।
ਹੂੰ।
ਅਮਰੀਕਾ 'ਚ ਤੇ ਬਈ ਜਿਹੜੇ ਗਏ ਨੇ ਤੁਹਾਨੂੰ ਪਤਾ ਹੀ ਉੱਥੇ ਕੀ ਇਸ ਤਰ੍ਹਾਂ ਦੀ ਹੁਣ ਹਾਲਤ ਹੋਈ ਪਈ ਹੈ।
ਹੂੰ। ਜੀ ਜੀ ਜੀ। ਬਿਲਕੁਲ।
ਦੇਖੋ, ਗੁਜਰਾਤੀ ਸਭ ਤੋਂ ਜ਼ਿਆਦਾ ਨੇ, ਮਾਰ ਹੀ ਮੋਦੀ ਹੋਰਾਂ ਨੂੰ ਪੈ ਰਹੀ ਅੱਜ ਕੱਲ੍ਹ ਜ਼ਿਆਦਾ।
ਹੂੰ।
ਦੂਜੇ ਨੰਬਰ ਤੇ ਮੇਰੇ ਖਿਆਲ ਦੇ ਨਾਲ ਪੰਜਾਬੀ ਤੇ ਆਂਧਰਾ ਪ੍ਰਦੇਸ਼ ਵਾਲੇ ਆ ਗਏ, ਤਾਮਿਲਨਾਡੂ ਵਾਲੇ ਚੌਥੇ ਤੇ ਆ ਗਏ।
ਉਹ ਸਾਰੇ ਪਾਸੇ ਨਾਮ ਉਹਨਾਂ ਦੇ ਆਉਂਦਾ ਹੀ ਆਉਂਦਾ ਕਿਤੇ ਨਾ ਕਿਤੇ। ਹੂੰ।
ਤਾਂ ਇਸ ਤਰ੍ਹਾਂ ਮਤਲਬ ਕਿ ਬਹੁਤ ਵੱਡੀ ਗਿਣਤੀ ਹੈ ਪ੍ਰਵਾਸੀਆਂ ਦੀ, ਉਧਰ ਤੇ ਤਾਪ ਚੜਿਆ।
ਜੀ।
ਪਰ ਇੱਧਰ ਇਹ ਬੰਦਿਆਂ ਨੇ ਬਈ ਤਿੰਨ ਚਾਰ ਸਾਲਾਂ 'ਚ ਨਾ, ਤਿੰਨ ਚਾਰ ਸਾਲ ਵੀ ਨਹੀਂ, ਜ਼ਿਆਦਾ ਹੀ ਸਮਾਂ ਲਾ ਲਈਏ, ਮੈਂ ਇੱਕ ਆਪ ਦਾ ਨਿੱਜੀ ਤੌਰ ਤੇ ਥੋੜਾ ਜਿਹਾ ਪੈਮਾਨਾ ਗਿਣ ਲੈਣਾ ਬਈ, ਸੱਤ ਅੱਠ ਸਾਲ ਤੋਂ ਜੇ ਆਪਾਂ ਦੇਖੀਏ ਉੱਨੀ ਚ ਦੱਸਦੇ ਆ ਕਿ ਅਮਰੀਕਾ 'ਚ ਸਿਰਫ ਅੱਠ ਹਜ਼ਾਰ ਅੰਕੜਾ ਸੀਗਾ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਦਾ, ਤੇ ਤੇਈ ਚੌਵੀ ਚ ਉਹ ਇੱਕ ਲੱਖ ਤੋਂ ਟੱਪ ਗਿਆ ਸੀਗਾ, ਕਈ ਗੁਣਾ ਹੋ ਗਿਆ।
ਹੂੰ। ਜੀ। ਹੂੰ। ਉਹ ਇਹ ਤਾਂ ਬਹੁਤ ਹੀ ਗੁਣਾ ਵੱਧ ਗਿਆ।
ਵੀ ਜਿਹੜੇ ਇਦਾਂ ਮੈਕਸੀਕੋ ਥਾਣੀ ਜਾਂ ਇੱਧਰ ਉੱਧਰ ਦੀ ਜਿਹੜੇ ਉਹ ਦਾਖਲ ਹੁੰਦੇ, ਫਿਰ ਕਸਟਮ ਅਧਿਕਾਰੀਆਂ ਸਾਹਮਣੇ ਉਹ ਹੋ ਜਾਂਦੇ ਆ ਤੇ ਫਿਰ ਬਾਅਦ ਦੇ ਵਿੱਚ ਉਹ ਤੁਹਾਨੂੰ ਪਤਾ ਹੀ ਇੱਕ ਪ੍ਰੋਸੈਸ ਚੋਂ ਗੁਜ਼ਰਦੇ ਆ ਜਿੱਥੇ ਸਭ ਕੁਝ ਹੋ ਜਾਂਦਾ ਹੈ, ਉਹ ਸਭ ਨੂੰ ਪਤਾ ਹੀ ਆ।
ਜੀ। ਹੂੰ। ਜੀ ਜੀ। ਹੂੰ।
ਤਾਂ ਮਤਲਬ ਕਿ ਇਹੀ ਆ ਕਿ ਇੱਕ ਤੇ ਉਧਰੋਂ ਸੰਕਟ ਹੁਣ ਆਇਆ, ਤਾਂ ਦੂਸਰੇ ਪਾਸੇ ਹੁਣ ਜਿਹੜੇ ਡੰਕੀਆਂ ਜਾਂ ਇੱਧਰ ਹੋਰ ਜਿਹੜੇ ਸ਼ੰਟੀਆਂ ਮੰਟੀਆਂ ਕਰਦੇ ਸੀਗੇ, ਇਹਨਾਂ ਤੇ ਵੀ ਸੰਕਟ ਆਊਗਾ।
ਜੀ। ਹੂੰ ਹੂੰ। ਜੀ ਜੀ। ਬਿਲਕੁਲ।
ਤੇ ਇਹ ਛੇ ਸੱਤ ਸਾਲ ਜਾਂ ਅੱਠ ਸਾਲ ਜਿਹੜੇ ਸੀਗੇ ਨਾ, ਬੜੀ ਭਰਪੂਰ ਕਮਾਈ ਕੀਤੀ ਆ ਤੇ ਦੱਸਦੇ ਆ ਇਹਨਾਂ ਨੇ ਵੀ ਖੂਬ ਪੈਸਾ ਕੁੱਟਿਆ ਜੀ ਇਸ ਮਾਮਲੇ 'ਚ।
ਹੂੰ। ਹੂੰ ਹੂੰ। ਚਲੋ ਹੁਣ ਆ ਗਏ ਨੇ ਸ਼ਿਕੰਜੇ 'ਚ। ਰਿਸ਼ੀ ਕੰਵਰ ਜੀ ਦੱਸਣੇ ਕਿ ਐਨ ਆਈ ਦੀਆਂ ਰੇਡਸ ਜਿਹੜੀਆਂ ਬਠਿੰਡਾ ਦੇ ਇਮੀਗ੍ਰੇਸ਼ਨ ਸੈਂਟਰਾਂ 'ਤੇ ਵੀ ਹੋਈਆਂ ਨੇ ਅੱਜ, ਤੇ ਇਹ ਪਿੱਛੇ ਜੇ ਵੀ ਹੋਇਆ ਸੀ ਕਿ ਹੂੰ।
ਅੱਛਾ, ਇਹਦਾ ਮਤਲਬ ਕੰਮ ਚੱਲ ਪਿਆ ਜੀ, ਇਹ ਕੰਮ ਚੱਲ ਪਿਆ ਹੈ, ਕਿਉਂਕਿ ਦੇਖੋ ਇਹ ਤੇ ਆਪਾਂ ਨੂੰ ਪਤਾ ਅਸਲ ਦੇ ਵਿੱਚ ਨਾ ਕੀ ਹੋਇਆ ਕਿ ਇੱਕ ਗੁਜਰਾਤੀ ਪਰਿਵਾਰ ਜਿਹੜਾ ਸੀਗਾ ਨਾ, ਤੁਹਾਨੂੰ ਯਾਦ ਹੋਣਾ, ਕੈਨੇਡਾ ਤੋਂ ਸ਼ਾਇਦ ਅਮਰੀਕਾ ਦਾਖਲ ਹੁੰਦਾ ਮਰ ਗਿਆ ਸੀਗਾ।
ਹੂੰ।
ਉਹਦਾ ਬਹੁਤ ਰੌਲਾ ਪਿਆ ਜੀ।
ਹੂੰ
ਉਸ ਤੋਂ ਬਾਅਦ ਜਿਹੜੀ ਇਹ ਕੌਮੀ ਏਜੰਸੀ ਕਹਿ ਲਓ ਜਾਂ ਜਿਹੜੀ ਕੇਂਦਰ ਸਰਕਾਰ ਆ, ਕਿਉਂਕਿ ਗੁਜਰਾਤ ਦਾ ਮਾਮਲਾ ਤੁਹਾਨੂੰ ਪਤਾ ਹੀ ਆ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੁਜਰਾਤ ਦੇ ਜਿਹੜੇ ਗੁਜਰਾਤੀ ਇਹ ਆ ਨਾ, ਉਹ ਬਹੁਤ ਵੱਡੀ ਗਿਣਤੀ 'ਚ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਏਜੰਸੀਆਂ ਜ਼ਿਆਦਾ ਸਰਗਰਮ ਨਜ਼ਰ ਆ ਰਹੀਆਂ ਨੇ ਜੀ।
ਜੀ। ਹੂੰ ਹੂੰ ਜੀ ਜੀ। ਖੈਰ, ਇਹ ਪਿੱਛੇ ਜੇ ਵੀ ਆਪਾਂ ਵੇਖਿਆ ਸੀ, ਉਦੋਂ ਵੀ ਕਾਫੀ ਇਮੀਗ੍ਰੇਸ਼ਨ ਸੈਂਟਰ ਜੇ ਬੰਦ ਕਰਵਾਏ ਇਹਨਾਂ ਨੇ। ਚਲੋ ਫਿਰ ਹੁਣ ਦੁਬਾਰਾ ਤੋਂ ਜੇ ਕੋਈ ਇੱਦਾਂ ਹੁੰਦਾ ਤੇ ਚੰਗੀ ਗੱਲ ਹੈ ਭਾਈ, ਜੇ ਕੋਈ ਤਰੀਕੇ ਨਾਲ ਜਾ ਰਿਹਾ, ਸਹੀ ਤਰੀਕੇ ਨਾਲ ਜਾ ਰਿਹਾ ਤਾਂ ਚੰਗੀ ਗੱਲ ਹੈ, ਪਰ ਕਿਸੇ ਦੀ ਜ਼ਿੰਦਗੀ ਨਾਲ।
ਤਰੀਕੇ ਦੋ ਹੀ ਹੁੰਦੇ ਨੇ ਜੀ ਅਮਰੀਕਾ ਜਾਣ ਦੇ, ਤਰੀਕੇ ਦੋ ਨੇ, ਇੱਕ ਸਹੀ ਜਾਂ ਗਲਤ।
ਜੀ। ਹੂੰ ਜੀ, ਤਰੀਕੇ ਤਾਂ ਜ਼ਿੰਦਗੀ ਦੇ ਸਾਰੇ ਹੀ ਦੋ ਹੀ ਹੈ ਜੀ, ਸਹੀ ਹੈ ਤੇ ਗਲਤ ਹੈ।
ਸਹੀ ਹੈ, ਐਚ ਵਨ ਬੀ ਵੀਜ਼ੇ ਤੇ ਜਾਓ ਤੁਸੀਂ, ਉੱਥੇ ਫਿਰ ਮਤਲਬ ਕਿ ਸ਼ਾਦੀ ਹੋ ਗਈ ਜਾਂ ਉੱਥੇ ਬੱਚਾ ਹੋ ਗਿਆ, ਉਹਨੂੰ ਨਾਗਰਿਕਤਾ ਮਿਲ ਗਈ, ਐਦਾਂ ਗ੍ਰੀਨ ਕਾਰਡ ਹੈ ਜੀ, ਸਿਟੀਜ਼ਨਸ਼ਿਪ ਹੈ ਜੀ, ਇੱਦਾਂ ਇੱਕ ਤਾਂ ਪ੍ਰੋਸੈਸ ਇਹ ਹੋ ਗਿਆ ਨਾ ਜੀ, ਤੁਸੀਂ ਪੈਕੇਜ ਤੇ ਗਏ ਹੋ।
ਜੀ। ਹੂੰ ਹੂੰ ਜੀ ਜੀ। ਉੱਥੇ ਉੱਥੇ ਹੁਣ ਟਰੰਪ ਬਾਬਾ ਬੈਠਾ ਉੱਥੇ ਨਿਗਰਾਨੀ ਕਰਨ।
ਤਾਂ ਦੂਜੇ ਪਾਸੇ ਨਹੀਂ, ਮੈਂ ਦੱਸ ਰਿਹਾ ਤਰੀਕੇ ਦੋ, ਤਾਂ ਦੂਜੇ ਪਾਸੇ ਆ ਜਿਹੜਾ ਕਿ ਮਾਰੋ ਛਾਲ ਟੱਪੋ ਕੰਧ, ਤੇ ਫਿਰ ਉਹ ਤੋਂ ਬਾਅਦ ਮਤਲਬ ਕਿ ਜਿੱਦਾਂ ਅਸਾਈਲਮ ਵਾਸਤੇ ਤੁਸੀਂ ਉਹ ਪ੍ਰੋਸੈਸ ਚੋਂ ਗੁਜ਼ਰੋ।
ਹੂੰ ਜੀ। ਹੂੰ ਜੀ ਜੀ ਜੀ। ਹੂੰ
ਤਰੀਕੇ ਦੋ ਹੀ ਨੇ। ਹੁਣ ਦੂਜਾ ਤਰੀਕਾ ਜਿਹੜਾ ਉਹ ਟਰੰਪ ਕਹਿੰਦਾ ਬੰਦ ਕਰਨਾ ਆਪਾਂ।
ਹੂੰ ਜੀ ਜੀ ਜੀ। ਖੈਰ ਮਿੰਟੂ ਜੀ, ਆਪਾਂ ਕੱਲ੍ਹ ਪਰਸੋਂ ਇੱਕ ਹੋਰ ਖਬਰ ਕੀਤੀ ਸੀ, ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਕਿ ਭਾਈ ਥੋੜ੍ਹਾ ਤਿਆਰ ਹੋ ਜਾਓ, ਤੁਹਾਨੂੰ ਪਾਣੀ ਵਾਲੀ ਬੱਸ ਦੇ ਵਿੱਚ ਘੁਮਾਵਾਂਗੇ, ਪਰ ਹੁਣ ਸੌਂਦ ਸਾਹਿਬ ਕਹਿੰਦੇ ਕਿ ਨਹੀਂ, ਇਹ ਤੇ ਅਫਵਾਹਾਂ ਹੈ, ਪਾਣੀ ਪੂਣੀ ਵਾਲੀਆਂ ਬੱਸਾਂ ਸਾਡੇ ਤੋਂ ਨਹੀਂ ਚੱਲਣੀਆਂ ਵੀਰੇ। ਕੀ ਕਹੀਏ ਹੁਣ, ਸਰਕਾਰ ਆਪ ਹੀ ਕਦੇ ਇੱਧਰ ਕਦੀ ਉੱਧਰ, ਫੈਸਲੇ ਉਹਨਾਂ ਤੋਂ ਮੈਨੂੰ ਲੱਗਦਾ ਕੋਈ ਵੀ ਪਰਪੱਕ ਨਹੀਂ ਹੁੰਦੇ।
ਆਹ ਦੇਖੋ, ਪੰਜਾਬੀ ਟ੍ਰਿਬਿਊਨ ਨੇ ਖਬਰ ਲਾਈ ਸੀਗੀ,
ਜੀ।
ਪੰਜਾਬੀ ਟ੍ਰਿਬਿਊਨ ਦੇ ਵਿੱਚ ਹੀ ਫਿਰ ਖਬਰ ਲਵਾਈ ਗਈ।
ਹੂੰ
ਹੁਣ ਲਾਈ ਗਈ ਲਵਾਈ ਗਈ, ਤੁਸੀਂ ਕਹੋਗੇ ਕਿ ਇਹ ਕੀ ਹੈ? ਸਰ, ਜਦੋਂ ਤੁਸੀਂ ਕੰਮ ਕੁਮ ਕਰਦੇ ਹੋ ਨਾ ਅਖਬਾਰਾਂ 'ਚ, ਤੁਹਾਨੂੰ ਪਤਾ ਹੁੰਦਾ ਖਬਰ ਲਾਈ ਕਿਹੜੀ ਗਈ ਹੈ, ਲਵਾਈ ਕਿਹੜੀ ਗਈ, ਫਰਕ ਥੋੜਾ ਹੀ ਹੁੰਦਾ।
ਜੀ। ਲਵਾਈ ਕਿਹੜੀ ਗਈ ਹੈ ਜੀ।